ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ। ਅੱਜ ਦੀ ਵੀਡੀਓ ਬਹੁਤ ਖਾਸ ਹੋਣ ਵਾਲੀ ਹੈ। ਅੱਜ ਦੀ ਵੀਡੀਓ ਉਹਨਾਂ ਭੈਣਾਂ ਲਈ ਹੈ ਜਿਹੜੀਆਂ ਸਿਲਾਈ ਦਾ ਕੰਮ ਸਿੱਖ ਰਹੀਆਂ ਨੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ simple ਕਮੀਜ਼ stitch ਕਰਨਾ ਦੱਸਾਂਗੇ। ਆਪਾਂ ਸਟੈਪ ਬਾਈ ਸਟੈਪ ਦੱਸਾਂਗੇ ਕਿ ਆਪਾਂ ਸਭ ਤੋਂ ਪਹਿਲਾਂ ਸਿਲਾਈ ਕਿੱਥੋਂ ਸ਼ੁਰੂ ਕਰਨੀ ਹੈ ਤੇ ਕਿੱਥੇ ਕਮੀਜ਼ ਦਾ ਐਂਡ ਕਰਨਾ। ਤੇ ਚਲੋ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗਲੇ ਨੂੰ ਕੱਪੜੇ ਤੇ ਚਿਪਕਾ ਲੈਣਾ ਤੇ ਜਿਹੜਾ ਵਾਧੂ ਕੱਪੜਾ ਉਹ ਆਪਾਂ ਫੋਲਡ ਕਰਕੇ ਕੱਚੀ ਸਿਲਾਈ ਲਗਾ ਲੈਣੀ ਹੈ। ਤੇ ਹੁਣ ਆਪਾਂ ਗਲੇ ਦੇ ਸੈਂਟਰ ਕਰਕੇ ਇਹਦੇ ਅੰਦਰ ਆਪਾਂ ਨਿਸ਼ਾਨ ਲਗਾ ਲਿਆ ਸਾਰੇ ਗਲੇ ਤੇ। ਤੇ ਇਸੇ ਤਰ੍ਹਾਂ ਹੀ ਆਪਾਂ ਕਮੀਜ਼ ਦੀ ਫਰੰਟ ਸਾਈਡ ਤੇ ਇਸ ਤਰ੍ਹਾਂ ਸਿੱਧੀ ਸਾਈਡ ਤੇ ਕਮੀਜ਼ ਦਾ ਵਿਚਾਲਾ ਕਰਕੇ ਆਪਾਂ ਸਿੱਧਾ ਨਿਸ਼ਾਨ ਲਗਾ ਲਿਆ। ਹੁਣ ਆਪਾਂ ਗਲੇ ਦਾ ਤੇ ਕਮੀਜ਼ ਦਾ ਨਿਸ਼ਾਨ ਇਹ ਆਪਸ ਵਿੱਚ ਮਿਲਾ ਕੇ ਤੇ ਗਲਾ ਅਟੈਚ ਕਰਾਂਗੇ ਕਮੀਜ਼ ਨਾਲ। ਹੁਣ ਆਪਾਂ ਇਹ ਨਿਸ਼ਾਨ ਦੋਨੋਂ ਮਿਲਾ ਦਿਆਂਗੇ ਤੇ ਗਲਾ ਆਪਾਂ ਸਿਲਾਈ ਕਰਾਂਗੇ। ਇਸ ਤਰ੍ਹਾਂ ਨਿਸ਼ਾਨ ਲਾ ਕੇ ਗਲਾ ਲਗਾਉਣ ਨਾਲ ਗਲਾ ਬਿਲਕੁਲ ਕਮੀਜ਼ ਦੇ ਸੈਂਟਰ ਵਿੱਚ ਲੱਗੂਗਾ, ਇੱਧਰ ਉੱਧਰ ਨਹੀਂ ਜਾਊਗਾ। ਗਲਾ ਜਦੋਂ ਵੀ ਲਗਾਉਣਾ ਤਾਂ ਆਪਾਂ ਗਲੇ ਉੱਤੇ ਸਿਲਾਈ ਨਹੀਂ ਲਗਾਉਣੀ, ਗਲੇ ਦੇ ਨਾਲ ਨਾਲ ਆਪਾਂ ਕੱਪੜੇ ਤੇ ਸਿਲਾਈ ਲਗਾਵਾਂਗੇ। ਇਸ ਨਾਲ ਗਲਾ ਜਿਹੜਾ ਉਹ ਬਹੁਤ ਫਿਨਿਸ਼ਿੰਗ ਨਾਲ ਬਾਹਰ ਨਿਕਲਦਾ। ਹੁਣ ਆਪਾਂ ਜਿਹੜਾ ਅੰਦਰ ਵਾਧੂ ਕੱਪੜਾ ਇਹ ਕਟਿੰਗ ਕਰ ਦਿਆਂਗੇ। ਹੁਣ ਆਪਾਂ ਕੱਪੜਾ ਜਿਹੜਾ ਸਿਲਾਈ ਵਾਲਾ ਇਹਦੇ ਤੇ ਛੋਟੇ ਛੋਟੇ ਕੱਟ ਲਗਾ ਦਿਆਂਗੇ ਤੇ ਗਲੇ ਨੂੰ ਅੰਦਰ ਵੱਲ ਫੋਲਡ ਕਰਕੇ ਆਪਾਂ ਤਰਪਾਈ ਕਰ ਦਿਆਂਗੇ। ਫਰੰਟ ਵਾਲਾ ਆਪਣਾ ਗਲਾ ਲੱਗ ਕੇ ਤਿਆਰ ਹੈ। ਆਪਾਂ ਜਦੋਂ ਵੀ ਕਮੀਜ਼ ਸ਼ੁਰੂ ਕਰਨਾ ਸਿਉਣਾ ਤਾਂ ਆਪਾਂ ਪਹਿਲਾਂ ਗਲਾ ਹੀ ਲਗਾਉਣਾ ਹੈ। ਤੇ ਹੁਣ ਆਪਾਂ ਪਲੋਈਆਂ ਪਾਵਾਂਗੇ ਕਮੀਜ਼ 'ਚ। ਪਲੋਈਆਂ ਆਪਾਂ ਕਮੀਜ਼ ਦੀ ਬਾਹਰਲੀ ਸਾਈਡ ਤੋਂ ਸ਼ੁਰੂ ਕਰਨੀਆਂ ਤੇ ਅੰਦਰ ਵੱਲ ਨੂੰ ਸਿਲਾਈ ਲੈ ਕੇ ਜਾਣੀ ਹੈ। ਤੇ ਆਪਾਂ ਪੈਰ ਦਾ ਫਾਸਲੇ ਤੇ ਪਲੋਈ ਪਾਵਾਂਗੇ। ਜਦੋਂ ਆਪਾਂ ਪਲੋਈ ਪਾਉਣ ਲੱਗਣਾ ਤਾਂ ਆਪਾਂ ਸ਼ੁਰੂ ਤੋਂ ਹੀ ਥੋੜ੍ਹਾ ਥੋੜ੍ਹਾ ਕੱਪੜਾ ਘਟਾਉਂਦੇ ਆਉਣਾ ਤੇ ਐਂਡ ਤੱਕ, ਜਿੱਥੇ ਤੱਕ ਆਪਣਾ ਐਂਡ ਪੁਆਇੰਟ ਉਸ ਤੱਕ ਆਪਾਂ ਕੱਪੜਾ ਜਮਾਂ ਅੰਦਰ ਖਤਮ ਕਰ ਦੇਣਾ। ਤੇ ਆਪਾਂ ਮਸ਼ੀਨ ਨੂੰ ਇੱਥੇ ਡਬਲ ਕਰ ਦਿਆਂਗੇ, ਬੈਕ ਕਰਕੇ ਲੌਕ ਲਗਾ ਦਿਆਂਗੇ। ਇਸੇ ਤਰ੍ਹਾਂ ਹੀ ਆਪਾਂ ਦੂਸਰੀ ਪਲੋਈ ਪਾਵਾਂਗੇ। ਬਾਹਰਲੀ ਸਾਈਡ ਤੋਂ ਆਪਾਂ ਸਿਲਾਈ ਭਰਨੀ ਹੈ ਤੇ ਅੰਦਰ ਵੱਲ ਜਾਣਾ ਹੈ। ਸ਼ੁਰੂ ਤੋਂ ਆਪਾਂ ਪੈਰ ਦੇ ਫਾਸਲੇ ਤੇ ਸ਼ੁਰੂ ਕਰਨੀ ਹੈ ਸਿਲਾਈ ਤੇ ਐਂਡ ਪੁਆਇੰਟ ਤੱਕ ਆਉਂਦੇ ਹੁੰਦੇ ਆਪਾਂ ਇਹ ਕੱਪੜਾ ਜਿਹੜਾ ਅੰਦਰ ਬਿਲਕੁਲ ਖਤਮ ਕਰ ਦੇਣਾ। ਹੁਣ ਆਪਾਂ ਵਿਚਕਾਰ ਵਾਲੀ ਪਲੋਈ ਪਾਵਾਂਗੇ, ਇਸ ਦੇ ਥੱਲੇ ਆਪਾਂ ਕੱਪੜਾ ਲਗਾਵਾਂਗੇ। ਇਸ ਤਰ੍ਹਾਂ ਆਪਾਂ ਡਬਲ ਕਰਕੇ ਕੱਪੜੇ ਨੂੰ ਜਿਹੜਾ ਨਿਸ਼ਾਨ ਲੱਗਿਆ ਤੇ ਨੀਚੇ ਆਪਾਂ ਇਹਦੇ ਕੱਪੜਾ ਰੱਖ ਕੇ ਪਲੋਈ ਪਾਵਾਂਗੇ। ਕਮੀਜ਼ ਤੇ ਦੋਨੋਂ ਪੱਲਿਆਂ ਦੀਆਂ ਪਲੋਈਆਂ ਬਣ ਚੁੱਕੀਆਂ ਤੇ ਹੁਣ ਆਪਾਂ ਪਿਛਲਾ ਗਲਾ ਲਗਾਵਾਂਗੇ। ਸਭ ਤੋਂ ਪਹਿਲਾਂ ਆਪਾਂ ਪਿਛਲੇ ਗਲੇ ਦੀ ਕਟਿੰਗ ਕਰਾਂਗੇ। ਪਿਛਲੇ ਗਲੇ ਦੀ ਕਟਿੰਗ ਆਪਾਂ ਕਿਸ ਤਰ੍ਹਾਂ ਕਰਨੀ ਆ, ਆਪਾਂ ਫਰੰਟ ਵਾਲੇ ਪੱਲਾ ਜਿਹੜਾ ਆਪਾਂ ਉਸਦੇ ਮੋਢੇ ਇਸ ਤਰ੍ਹਾਂ ਮਿਣ ਲੈਣੇ ਵੀ ਕਿੰਨੇ ਇੰਚ ਦੇ। ਆਪਣੇ ਕੋਲੇ ਸਵਾ ਚਾਰ ਇੰਚ ਕੱਪੜਾ ਹੈਗਾ।
ਇਧਰੋਂ ਵੀ ਸਵਾ ਚਾਰ ਹੈ। ਤੇ ਹੁਣ ਆਪਾਂ ਪਿਛਲੇ ਗਲੇ ਦੀ ਕਟਿੰਗ ਕਰਾਂਗੇ। ਪਿਛਲੇ ਗਲ ਪੱਲੇ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਰੱਖ ਲੈਣਾ, ਇੱਕ ਬੰਦ ਸਾਈਡ ਹੈ, ਇੱਕ ਪਾਸੇ ਇਧਰੋਂ ਮੋਢਿਆਂ ਨਹੀਂ ਖੁੱਲੀ ਸਾਈਡ ਹੈ, ਤੇ ਆਪਾਂ ਖੁੱਲੀ ਸਾਈਡ ਨੂੰ ਨਾਪ ਲਵਾਂਗੇ। ਸਵਾ ਚਾਰ ਇੰਚ ਆਪਾਂ ਤਿਆਰ ਰੱਖਣਾ ਤੇ ਪਲੱਸ ਆਪਾਂ ਸਿਲਾਈ ਮਾਰਜਨ ਲਵਾਂਗੇ ਤੇ ਆਪਾਂ ਸਾਢੇ ਚਾਰ ਇੰਚ ਤੇ ਨਿਸ਼ਾਨੀ ਲਗਾਵਾਂਗੇ। ਤੇ ਹੁਣ ਆਪਾਂ ਗਲੇ ਦੀ ਡੂੰਘਾਈ ਜਿਹੜੀ ਰੱਖਣੀ ਆ ਉਹਦੇ ਤੇ ਮਾਰਕਿੰਗ ਕਰਾਂਗੇ। ਸਾਢੇ ਪੰਜ ਇੰਚ ਆਪਾਂ ਗਲਾ ਡੀਪ ਰੱਖਾਂਗੇ। ਹੁਣ ਆਪਾਂ ਇਹਨਾਂ ਦੋਨਾਂ ਨਿਸ਼ਾਨਾਂ ਨੂੰ ਮਿਲਾ ਦਿਆਂਗੇ। ਹੁਣ ਆਪਾਂ ਕਟਿੰਗ ਕਰਾਂਗੇ ਪਿਛਲੇ ਗਲੇ ਦੀ। ਪਿਛਲੇ ਗਲੇ ਦੀ ਕਟਿੰਗ ਹੋ ਚੁੱਕੀ ਹੈ ਤੇ ਹੁਣ ਆਪਾਂ ਇਸ ਤੇ ਰੇਵਲੀਰ ਲਗਾਵਾਂਗੇ ਤੇ ਆਪਾਂ ਰੇਵਲੀਰ ਦੀ ਕਟਿੰਗ ਕਰਾਂਗੇ। ਕਮੀਜ਼ ਦੀ ਸਿੱਧੀ ਸਾਈਡ ਰੱਖ ਲੈਣੀ ਹੈ ਤੇ ਆਪਾਂ ਡੇਢ ਇੰਚ ਚੌੜੀ ਰੇਵ ਪੱਟੀ ਕੱਟ ਕੇ ਇਸ ਤਰ੍ਹਾਂ ਇਸ ਨੂੰ ਫੋਲਡ ਕਰਕੇ ਕਮੀਜ਼ ਦੀ ਹੁਣ ਗਲੇ ਤੇ ਲਗਾਵਾਂਗੇ। ਸਿਲਾਈ ਆਪਾਂ ਪੈਰ ਦੇ ਫਾਸਲੇ ਵੀ ਲਗਾਵਾਂਗੇ। ਹੁਣ ਆਪਾਂ ਅੰਦਰ ਦੇ ਕੱਪੜੇ ਤੇ ਛੋਟੇ ਛੋਟੇ ਕੱਟ ਲਗਾ ਦਿਆਂਗੇ, ਜਿਹੜਾ ਸਿਲਾਈ ਅੰਦਰ ਕੱਪੜਾ ਹੈ। ਹੁਣ ਆਪਾਂ ਰੇਵ ਪੱਟੀ ਨੂੰ ਅੰਦਰਲੀ ਸਾਈਡ ਕਰਕੇ ਆਪਾਂ ਇਸ ਦੇ ਉੱਪਰ ਸਿਲਾਈ ਲਗਾਵਾਂਗੇ। ਹੁਣ ਆਪਣੇ ਕਮੀਜ਼ ਦੇ ਦੋਨੋਂ ਗਲੇ ਆ ਜਿਹੜੇ ਫਰੰਟ ਵਾਲਾ ਬੈਕ ਵਾਲਾ ਬਣ ਚੁੱਕਿਆ ਤੇ ਹੁਣ ਆਪਾਂ ਮੋਢੇ ਵਾਲੀਆਂ ਸਿਲਾਈਆਂ ਲਗਾਵਾਂਗੇ। ਜਦੋਂ ਵੀ ਮੋਢੇ ਵਾਲੀ ਸਿਲਾਈ ਲਗਾਉਣੀ ਆ, ਆਪਾਂ ਕਮੀਜ਼ ਦੇ ਸਿੱਧੀ ਸਾਈਡ ਆ ਜਿਹੜੀ ਉੱਪਰ ਕਰਕੇ ਰੱਖ ਲੈਣੀ ਆ ਤੇ ਜਿਹੜੀ ਆਪਾਂ ਪਿਛਲੇ ਗਲੇ ਦੀ ਰੇਵ ਪੱਟੀ ਲਗਾਈ ਸੀ ਉਸ ਨੂੰ ਬਾਹਰ ਕੱਢ ਕੇ ਤੇ ਇਸ ਤਰ੍ਹਾਂ ਗਲੇ ਨੂੰ ਮੋਢਿਆਂ ਨੂੰ ਆਪਸ ਵਿੱਚ ਜੋੜ ਕੇ ਆਪਾਂ ਸਿਲਾਈ ਲਗਾਵਾਂਗੇ। ਸਿਲਾਈ ਆਪਾਂ ਬਿਲਕੁਲ ਕੰਨੀ ਤੇ ਲਗਾਵਾਂਗੇ ਕਮੀਜ਼ ਤੇ। ਹੁਣ ਆਪਾਂ ਨੇ ਕਮੀਜ਼ ਨੂੰ ਇਸ ਤਰ੍ਹਾਂ ਪੁੱਠਾ ਕਰਕੇ ਰੱਖ ਲੈਣਾ ਤੇ ਗਲੇ ਦੀਆਂ ਕੰਨੀਆਂ ਨੂੰ ਇਸ ਤਰ੍ਹਾਂ ਜੋੜ ਕੇ ਆਪਾਂ ਸਿਲਾਈ ਲਗਾਵਾਂਗੇ। ਅੱਧਾ ਇੰਚ ਕੱਪੜਾ ਆਪਾਂ ਬਾਹਰ ਕੱਢ ਕੇ ਰੱਖ ਦਿਆਂਗੇ ਗਲੇ ਦਾ। ਇਸ ਤਰ੍ਹਾਂ ਸਿਲਾਈ ਲਗਾਉਣ ਨਾਲ ਆਪਣੀ ਮੋਢੇ ਵਾਲੀ ਸਿਲਾਈ ਹੈ ਜਿਹੜੀ ਇਹ ਗੁੰਮ ਹੋ ਚੁੱਕੀ ਹੈ ਤੇ ਆਪਾਂ ਨੂੰ ਇਸ ਤੇ ਇੰਟਰਲੋਕ ਕਰਨ ਦੀ ਜ਼ਰੂਰਤ ਵੀ ਨਹੀਂ ਪੈਣੀ। ਤੇ ਇੱਧਰਲੀ ਆਹ ਵਾਲੀ ਕੰਨੀ ਹੈ ਜਿਹੜੀ ਆਪਾਂ ਰੇਵ ਪੱਟੀ ਲਗਾਈ ਸੀ ਬੈਕ ਸਾਈਡ ਤੇ, ਇਸ ਨੂੰ ਅੰਦਰ ਵੱਲ ਫੋਲਡ ਕਰਕੇ ਤੇ ਇਸ ਤਰ੍ਹਾਂ ਤਰਪਾਈ ਹੋ ਜੂਗੀ ਤੇ ਗਲਾ ਜਿਹੜਾ ਆਪਣਾ ਇਹ ਬਹੁਤ ਹੀ ਸਫਾਈ ਨਾਲ ਲੱਗ ਜਾਂਦਾ। ਹੁਣ ਆਪਾਂ ਕਮੀਜ਼ ਦੀ ਸਾਈਡ ਸੀਨ ਲਗਾਵਾਂਗੇ। ਸਾਈਡ ਸੀਨ ਆਪਾਂ ਕਿਵੇਂ ਲਗਾਉਣੀ ਆ? ਆਪਾਂ ਫਰੰਟ ਵਾਲਾ ਪੱਲਾ ਜਿਹੜਾ ਬੈਕ ਵਾਲੇ ਪੱਲੇ ਤੋਂ ਥੋੜਾ ਜਿਹਾ ਗਾਂਹ ਕਰਕੇ ਰੱਖ ਲੈਣਾ ਤੇ ਫਿਰ ਆਪਾਂ ਸਾਈਡ ਸੀਨ ਲਗਾਵਾਂਗੇ। ਇਸ ਨਾਲ ਕੀ ਹੋਊਗਾ, ਜਿਹੜਾ ਪਿਛਲੇ ਗਲਾ ਫਰੰਟ ਵਾਲਾ ਗਲਾ ਕਈ ਵਾਰੀ ਉੱਪਰ ਚੜ੍ਹਨ ਲੱਗ ਜਾਂਦਾ, ਬੈਕ ਸਾਈਡ ਵੱਲ ਜਾਣ ਲੱਗ ਜਾਂਦਾ ਤੇ ਉਹ ਪ੍ਰੋਬਲਮ ਇਸ ਨਾਲ ਨਹੀਂ ਆਉਣਗੀ। ਆਪਾਂ ਜਦੋਂ ਵੀ ਸਾਈਡ ਸੀਨ ਲਗਾਉਣੀ ਆ ਤੇ ਫਰੰਟ ਵਾਲਾ ਪੱਲਾ ਬੈਕ ਵਾਲੇ ਤੋਂ ਥੋੜਾ ਜਿਹਾ ਨੀਵਾਂ ਕਰਕੇ ਰੱਖ ਲੈਣਾ ਤੇ ਹੁਣ ਆਪਾਂ ਇਸ ਉੱਪਰ ਸਿਲਾਈ ਲਗਾਵਾਂਗੇ। ਸਾਈਡ ਸੀਨ ਵਾਲੀ ਸਿਲਾਈ ਹੈ ਜਿਹੜੀ ਆਪਾਂ ਡਬਲ ਕਰ ਦਿਆਂਗੇ।
ਬੈਕ ਵਾਲਾ ਪੱਲਾ ਜਿਹੜਾ ਵਧਿਆ ਸੀ ਉਹ ਆਪਾਂ ਇਸ ਤਰ੍ਹਾਂ ਕਟਿੰਗ ਕਰ ਦਿਆਂਗੇ। ਹੁਣ ਆਪਾਂ ਕਮੀਜ਼ ਦੀ ਲੈਂਥ ਰੱਖਣੀ ਹੈ। ਲੈਂਥ ਆਪਾਂ ਬਿਆਲੀ ਇੰਚ ਤਿਆਰ ਰੱਖਣੀ ਹੈ ਤੇ ਆਪਣੇ ਕੋਲੇ ਪੰਤਾਲੀ ਇੰਚ ਕੱਪੜਾ ਤੇ ਆਪਾਂ ਤਿੰਨ ਇੰਚ ਨੀਚੋਂ ਕੱਪੜਾ ਘਟਾ ਕੇ ਕੱਟ ਲਗਾ ਲਏ ਆ ਤੇ ਇਸ ਨੂੰ ਆਪਾਂ ਹੁਣ ਅੰਦਰ ਵੱਲ ਫੋਲਡ ਕਰ ਦਿਆਂਗੇ ਕੱਚੀ ਸਿਲਾਈ ਲਗਾ ਕੇ। ਜਦੋਂ ਵੀ ਆਪਾਂ ਇਹ ਘੇਰੇ ਦੀ ਸਿਲਾਈ ਲਗਾਉਣੀ ਤਾਂ ਆਪਾਂ ਬਫੇ ਨੂੰ ਵੱਡਾ ਕਰ ਲੈਣਾ ਤਾਂ ਕਿ ਆਪਾਂ ਨੂੰ ਬਾਅਦ ਵਿੱਚ ਉਧੇੜਨ ਵੇਲੇ ਕੋਈ ਦਿੱਕਤ ਨਾ ਆਵੇ। ਹੁਣ ਆਪਾਂ ਕਮੀਜ਼ ਦੀ ਬਾਂਹ ਤਿਆਰ ਕਰਾਂਗੇ। ਬਾਂਹ ਜਿੰਨੀ ਆਪਾਂ ਰੱਖਣੀ ਆ ਤੇ ਆਪਾਂ ਤਰਵਾਈ ਵਾਲਾ ਕੱਪੜਾ ਫੋਲਡ ਕਰਕੇ ਅੰਦਰ ਤੇ ਕੱਚੀ ਸਿਲਾਈ ਲਗਾ ਲੈਣੀ ਆ। ਫਿਰ ਆਪਾਂ ਮੂਹਰੀ ਦਾ ਨਿਸ਼ਾਨ ਲਗਾ ਲਾਂਗੇ ਤੇ ਇੱਧਰੋਂ ਆਪਾਂ ਜਿੰਨਾ ਕਮੀਜ਼ ਦਾ ਮੋਢਾ ਇਸ ਤਰ੍ਹਾਂ ਆਪਾਂ ਮੋਢੇ ਨੂੰ ਮਿਣ ਲੈਣਾ। ਜਿੰਨਾ ਆਪਣੇ ਕਮੀਜ਼ ਦਾ ਮੋਢਾ ਉਤਰਦਾ ਤੇ ਆਪਾਂ ਓਨਾ ਹੀ ਇੱਧਰੋਂ ਬਾਂਹ ਦੇ ਮੋਢੇ ਤੇ ਨਿਸ਼ਾਨ ਲਗਾ ਕੇ ਇਹਨਾਂ ਦੋਨਾਂ ਨਿਸ਼ਾਨਾਂ ਨੂੰ ਆਪਸ ਵਿੱਚ ਮਿਲਾ ਕੇ ਸਿਲਾਈ ਲਗਾ ਲੈਣੀ ਆ। ਤੇ ਉਸ ਤੋਂ ਬਾਅਦ ਆਪਾਂ ਬਾਂਹ ਨੂੰ ਸਿੱਧੀ ਕਰਕੇ ਜਿਹੜੀ ਫਰੰਟ ਵਾਲੀ ਕਾਟ ਆਪਾਂ ਬਾਂਹ ਨੂੰ ਤਿਆਰ ਕਰਕੇ ਉਸ ਤੋਂ ਬਾਅਦ ਹੀ ਪਾਉਣੀ ਆ, ਕਿਉਂਕਿ ਜੇਕਰ ਆਪਾਂ ਪਹਿਲਾਂ ਇਹ ਵਾਲੀ ਕਾਟ ਪਾ ਦਿਆਂਗੇ ਤਾਂ ਕਈ ਵਾਰੀ ਵੱਧ ਘੱਟ ਕੱਪੜੇ 'ਚ ਕਾਟ ਪੈ ਜਾਂਦੀ ਹੈ। ਤੇ ਹੁਣ ਆਪਾਂ ਜਿੰਨੀ ਬਾਂਹ ਕਮੀਜ਼ ਨਾਲ ਅਟੈਚ ਹੋਣੀ ਆ ਆਪਾਂ ਉਸ ਹਿਸਾਬ ਨਾਲ ਹੀ ਇਸ 'ਤੇ ਕਾਟ ਪਾਈ ਵੀ ਹੈ। ਤੇ ਹੁਣ ਆਪਾਂ ਬਾਂਹ ਅਟੈਚ ਕਰਾਂਗੇ ਕਮੀਜ਼ ਨਾਲ। ਕਮੀਜ਼ ਨੂੰ ਆਪਾਂ ਪੁੱਠਾ ਕਰ ਲਾਂਗੇ। ਬਾਂਹ ਨੂੰ ਆਪਾਂ ਸਿੱਧਾ ਕਰ ਲਿਆ ਤੇ ਹੁਣ ਆਪਾਂ ਮੋਢੇ ਦੇ ਅੰਦਰ ਬਾਂਹ ਨੂੰ ਇਸ ਤਰ੍ਹਾਂ ਰੱਖ ਲਾਂਗੇ। ਆਪਣੀ ਜਿਹੜੀ ਸਾਈਡ ਸੀਨ ਲੱਗੀ ਹੈ ਕਮੀਜ਼ ਤੇ ਤੇ ਬਾਂਹ ਵਾਲੀ ਸੀਨ ਹੈ ਜਿਹੜੀ, ਇਹਨਾਂ ਨੂੰ ਬਾਂਹ ਵਾਲੀ ਸੀਨ ਨੂੰ ਥੋੜ੍ਹਾ ਜਿਹਾ ਆਪਾਂ ਸਾਈਡ ਸੀਨ ਤੋਂ ਅੱਗੇ ਕਰਕੇ ਲਗਾਵਾਂਗੇ। ਤੇ ਹੁਣ ਆਪਾਂ ਜਿਹੜਾ ਵਾਧੂ ਕੱਪੜਾ ਇਸ ਨੂੰ ਫੋਲਡ ਕਰ ਦਿਆਂਗੇ, ਬਾਂਹ ਦਾ ਵੀ ਤੇ ਕਮੀਜ਼ ਦਾ ਵੀ। ਹੁਣ ਆਪਾਂ ਇਸ 'ਤੇ ਸਿਲਾਈ ਲਗਾਵਾਂਗੇ। ਇੱਕ ਬਾਂਹ ਆਪਣੀ ਕਮੀਜ਼ ਤੇ ਲਾ ਕੇ ਤਿਆਰ ਹੈ ਤੇ ਇਸੇ ਤਰੀਕੇ ਨਾਲ ਹੀ ਆਪਾਂ ਦੂਸਰੀ ਬਾਂਹ ਲਗਾਵਾਂਗੇ। ਚਲੋ ਜੀ, ਹੁਣ ਆਪਾਂ ਦੂਸਰੀ ਬਾਂਹ ਲਗਾਉਣੇ ਆ ਕਮੀਜ਼ ਤੇ। ਹੁਣ ਆਪਣਾ ਕਮੀਜ਼ ਹੈ ਜਿਹੜਾ ਇਹ ਬਣ ਕੇ ਤਿਆਰ ਹੈ ਜੀ। ਬਹੁਤ ਈਜੀ ਤਰੀਕੇ ਨਾਲ ਆਪਾਂ ਤੁਹਾਨੂੰ ਸਾਰੀ ਪ੍ਰੋਪਰ ਜਾਣਕਾਰੀ ਦਿੱਤੀ ਹੈ ਵੀ ਆਪਾਂ ਕਮੀਜ਼ ਦੀ ਸਿਲਾਈ ਕਿੱਥੋਂ ਸ਼ੁਰੂ ਕਰਨੀ ਹੈ ਤੇ ਕਿੱਥੋਂ ਤੱਕ ਇਹ ਖਤਮ ਕਰਨੀ ਹੈ। ਤੇ ਆ ਆਪਾਂ ਬਾਈ ਇੰਚ ਹਿੱਪ ਰੱਖਣੀ ਸੀ, ਵੀਹ ਇੰਚ ਆਪਾਂ ਕਮਰ ਰੱਖੀ ਹੈ ਤੇ ਸਾਢੇ ਤੇਈ ਇੰਚ ਆਪਣੀ ਇਹ ਹਿੱਪ ਹੈ। ਪੂਰੇ ਪ੍ਰੋਪਰ ਨਾਪ ਤੇ ਆਪਣੀ ਸਿਲਾਈ ਹੋਈ ਹੈ ਕਮੀਜ਼ ਦੀ। ਬਹੁਤ ਹੀ ਸਫਾਈ ਨਾਲ ਕਮੀਜ਼ ਬਣਿਆ। ਜੇ ਵੀਡੀਓ ਵਧੀਆ ਲੱਗੀ ਲਾਈਕ ਤੇ ਸ਼ੇਅਰ ਕਰ ਦਿਓ ਜੀ ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।